ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿੱਟ ਆਰਮੀ ਅਕੈਡਮੀ। ਅੱਜ ਆਪਣਾ ਹੈਗਾ ਬॉयਜ਼ ਦਾ ਟ੍ਰਾਇਲ, ਕੁੜੀਆਂ ਦਾ ਟ੍ਰਾਇਲ ਆ ਜਿਹੜਾ ਹੋ ਚੁੱਕਿਆ ਹੈ। ਸ਼ਾਂਤੀ ਬਣਾ ਕੇ ਰੱਖੋ ਸਾਰੇ। ਆਜੋ। ਤੇ ਆਪਾਂ ਇੱਥੇ ਹੁਣ 25 25 ਦਾ ਗਰੁੱਪ ਕਰ ਰਹੇ ਹਾਂ। ਆਪਣੇ ਕੋਲ ਦੋ ਗਰੁੱਪ ਹੈ 25 25 ਵਾਲੇ ਸੇਮ, ਠੀਕ ਹੈ? ਤੇ ਪਹਿਲਾ ਗਰੁੱਪ ਛੱਡਣ ਲੱਗੇ ਆਪਾਂ। ਰੈਡੀ ਹੋ ਬॉय ਸਾਰੇ? ਕਿੰਨਾ ਟਾਈਮ ਲਾਣਾ? Very good, very good. ਧਿਆਨ ਰੱਖਿਓ, ਸਾਰਿਆਂ ਦੀ ਵੀਡੀਓ ਤੁਹਾਡੇ ਘਰ ਦੇ ਦੇਖ ਰਹੇ ਨੇ, ਤਾਂ ਵਧੀਆ ਜ਼ੋਰ ਲਾਣਾ ਸਾਰਿਆਂ ਨੇ, ਠੀਕ ਹੈ? ਸਾਰੇ ਬੱਚੇ ਟਰੈਕ ਤੋਂ ਆ ਲਾਈਨ ਆ ਜਿਹੜੀ, ਇਹ ਤੋਂ ਬਾਹਰ ਬਾਹਰ ਹੀ ਰਹਿਣਗੇ ਸਾਰੇ, ਕੋਈ ਅੰਦਰ ਦੀ ਕ੍ਰਾਸ ਨਾ ਕਰੇ। ਸਮਝ ਆ ਗਿਆ? ਠੀਕ ਹੈ ਬੋਸ, ਕਰੀਏ? ਹੋ ਦਾ ਜੋਸ਼! ਹਾਈ ਸਰ। ਹੋ ਦਾ ਜੋਸ਼! High sir. ਹੋ ਦਾ ਜੋਸ਼! High sir. ਸ਼ੁਰੂ। ਜੇ ਤਾਂ ਸਪੀਡ ਆਈ ਰਹੀ ਫਿਰ ਤਾਂ ਆ ਜਾਣਗੇ। ਲੈ ਜੀ ਗਰਲਸ, ਬੱਚਿਆਂ ਨੇ ਤੁਹਾਨੂੰ ਮੋਟੀਵੇਟ ਕੀਤਾ, ਹੁਣ ਤੁਸੀਂ ਵੀ ਇਹਨਾਂ ਨੂੰ ਮੋਟੀਵੇਟ ਕਰਨਾ, ਠੀਕ ਹੈ? ਦਿਖਾ ਦਿਓ। ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿੱਟ ਆਰਮੀ ਅਕੈਡਮੀ ਪੁਲਿਸ ਫੈਕਟਰੀ, ਠੀਕ ਹੈ ਜੀ? ਇੱਥੋਂ ਬੱਚੇ ਤਿਆਰ ਹੋ ਕੇ ਪੰਜਾਬ ਪੁਲਿਸ ਦੇ ਵਿੱਚ ਸਰਵਿਸ ਦਿੰਦੇ ਨੇ ਤੇ ਅੱਜ ਇਹਨਾਂ ਬੱਚਿਆਂ ਦਾ ਹੈਗਾ ਟ੍ਰਾਇਲ, ਇਨੀਸ਼ੀਅਲ ਟ੍ਰਾਇਲ ਹੈ ਇਹ, ਪਹਿਲਾ ਟ੍ਰਾਇਲ ਕਹਿ ਸਕਦੇ ਆ ਇਹਨਾਂ ਨੂੰ ਟ੍ਰਾਇਲ ਤੋਂ ਪਹਿਲਾਂ ਦਾ। ਇਹ ਆਪਣੇ ਕੋਲ ਸਾਰੇ ਬੱਚੇ ਅਕੈਡਮੀ ਵਿੱਚ ਰਹਿ ਕੇ ਪ੍ਰੈਕਟਿਸ ਕਰਦੇ ਨੇ। ਆਪਣੀ ਅਕੈਡਮੀ ਲੁਧਿਆਣਾ ਆਲਮਗੀਰ ਸਾਹਿਬ ਦੇ ਵਿੱਚ ਆ। ਤੇ ਇਹ ਬੱਚੇ ਸਾਰੇ ਆਪਣਾ ਸੁਪਨਾ ਲੈ ਕੇ ਪੰਜਾਬ ਪੁਲਿਸ ਵਰਦੀ ਪਾਉਣ ਦਾ ਆਪਣੇ ਕੋਲ ਆਏ ਨੇ। ਚਲੋ ਚੱਲ ਆਸ ਹੱਥ ਪੁੱਤ
ਖਿੱਚ ਕੇ, ਖਿੱਚ ਕੇ, ਜਲਦੀ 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 ਜਲਦੀ, ਚੱਲੂਗਾ ਚੱਲੂਗਾ, ਜਲਦੀ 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 ਜਲਦੀ, ਇੱਥੇ ਜਾ ਕੇ ਨਾ ਭੱਜ।
ਚਲੋ
ਚਲੋ ਜਲਦੀ ਜਲਦੀ ਜਲਦੀ, ਜ਼ੋਰ ਲਗਾ ਕੇ।
ਖਿੱਚ ਕੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਲਾਸਟ ਸਟੈਪ ਲਾਸਟ, ਗੁੱਡ।
ਖਿੱਚ ਕੇ, ਖਿੱਚ ਕੇ, ਖਿੱਚ ਕੇ। ਭੱਜ ਕੇ ਆ ਜਾ।
ਪਹਿਲਾ ਚੱਕਰ ਮੁੰਡਿਆਂ ਦਾ ਜਿਹੜਾ 1:15 ਦੇ ਵਿੱਚ ਲੱਗ ਚੁੱਕਿਆ ਹੈ। ਇਹ ਉਹ ਕੁੜੀ ਆ ਜਿਹੜੀ ਮੁੰਡਿਆਂ ਨੂੰ ਟੱਕਰ ਦੇ ਰਹੀ ਆ, ਇਹਨੇ 1600 ਮੀਟਰ ਦਾ ਟ੍ਰਾਇਲ ਦੇਣਾ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆਸ਼ਾ ਦੀ ਮੋਰਲ ਸਪੋਰਟ ਜ਼ਿਆਦਾ। ਚਾਲੂ ਰੱਖਿਓ ਵੀਡੀਓ। ਆਜੋ, ਚਾਰੋਂ ਚੱਕਰਾਂ ਦਾ ਰੱਖਿਓ, ਦੇਖੋ ਕਿਵੇਂ ਲਾ ਰਹੇ ਨੇ, ਕਿਹੜੇ ਤੋਂ ਕਿੱਥੋਂ ਸਟਾਪ ਹੁੰਦੇ ਨੇ, ਕਿੱਥੋਂ ਰੁਕਦੇ ਨੇ, ਢਿੱਲੇ ਪੈਂਦੇ ਨੇ। ਜੇ ਤੁਸੀਂ ਸਟੈਪ ਫੜ ਕੇ ਰੱਖਦੇ ਹੋ ਪੁੱਤ ਤਾਂ ਕੋਈ ਕੁਝ ਨਹੀਂ ਹੁੰਦਾ। ਦੇਖ ਉਹਦੇ ਵਾਈਟ ਵਾਲਾ, ਉਹਨੂੰ ਪਤਾ ਵੀ ਕਦੋਂ ਚੱਕਣਾ ਹੈ, ਠੀਕ ਹੈ?
ਸਰ, ਉਹ ਲਵਾਇਆ ਸਰ, ਉਹ ਵਧੀਆ ਦੌੜਦੀ।
ਹੈ ਐਥਲੀਟ ਆ ਉਹ,
ਹਾਂਜੀ।
ਇਹ ਐਥਲੀਟ ਆ ਤਾਂ।
ਚਲੋ ਜਲਦੀ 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 ਹੋ ਗਿਆ।
ਚਲੋ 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 ਬੱਚੇ,
ਬਸ ਦੋ ਹੀ ਰਾਉਂਡ ਰਹਿ ਗਏ, ਦੋ ਹੀ ਰਾਉਂਡ ਰਹਿ ਗਏ।
ਸ਼ਾਬਾਸ਼।
ਖਿੱਚ ਕੇ ਖਿੱਚ ਕੇ ਟਰੈਕ ਤੇ, ਟਰੈਕ ਤੇ
ਨਾਲ ਰਹਿ ਲਵੀ, ਨਾਲ ਰਹਿ ਪੁੱਤ, ਚੱਕ ਕੇ।
ਨਾਲ ਨਾਲ ਰਵੋ।
ਦੋਸਤੋ, ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਵੀਡੀਓ, ਇੰਜੋਏ ਆ ਰਿਹਾ ਜਾਂ ਨਹੀਂ ਪੂਰਾ?
ਟਰੈਕ ਤੇ ਬਾਹਲੀ ਵਧੀਆ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਨਾਲ ਨਾਲ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ,
ਉਹ ਪਿੱਛੇ ਪਿੱਛੇ।
ਜਲਦੀ ਜਲਦੀ ਜਲਦੀ।
ਸ਼ਾਬਾਸ਼ ਬਿੱਲੇ, ਬਹੁਤ ਟਾਈਮ ਪਿਆ ਸਰਦਾਰ, ਆਰਾਮ ਨਾਲ ਕਰੋ ਕੰਮ।
ਰਹਿ ਗਏ ਦੋ ਹੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਸ਼ਾ ਖਿੱਚ ਕੇ,
ਆਸ਼ਾ ਦੀ ਸਪੋਰਟ ਕਰੋ ਯਾਰ।
ਆਸ਼ਾ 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 ਆਸ਼ਾ।
ਚੱਲ ਆਸ਼ਾ,
ਆ ਸਰ, ਇਹਦਾ 800 ਦਾ ਦੋ ਆ ਕਦ ਟਾਈਮਿੰਗ ਦੇਖ ਲਓ ਤੁਸੀਂ। ਆਸ਼ਾ ਭੱਜ ਕੇ ਆਸ਼ਾ, ਦੋ ਹੀ ਰਾਉਂਡ ਰਹਿ ਗਏ।
ਚੱਲ ਪੁੱਤ ਚੱਲ।
ਭੱਜ ਕੇ ਜਲਦੀ, ਹੌਲੀ। ਬਹੁਤ ਵਧੀਆ ਆਸ਼ਾ, ਬਹੁਤ ਵਧੀਆ। Very good, very good. ਬਸ ਆਹੀ ਭੱਜੀ ਚੱਲੀ, ਲਾਸਟ ਵਾਲਾ ਗੇੜਾ ਖਿੱਚਦੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। Good good,
ਗੋਡਾ ਤੀਜਾ ਗੇੜਾ ਇਹਨਾਂ ਦਾ।
ਬਹੁਤ ਵਧੀਆ ਬਹੁਤ ਵਧੀਆ।
ਇੱਕ ਰਾਉਂਡ ਹੀ ਰਹਿ ਗਿਆ ਬਸ।
ਲਾਸਟ ਚੱਕਰ ਆ ਬਈ, ਲਾਸਟ ਰਾਉਂਡ। ਐਥਲੀਟ ਆ ਬਾਈ।
ਖਿੱਚ ਕੇ ਖਿੱਚ ਕੇ ਖਿੱਚ ਕੇ, ਨੌ ਨੌ ਰਹਿ ਗਿਆ।
ਹਾਂ, ਚਲੋ ਚਲੋ ਚਲੋ, ਚੱਕ ਕੇ ਪੁੱਤ ਚੱਕ ਕੇ, ਲਾਸਟ ਰਾਉਂਡ ਆ, ਇੱਕ ਰਾਉਂਡ ਆ ਬਾਹਰ।
ਜਲਦੀ, ਲਾਸਟ ਰਾਉਂਡ ਹੀ ਰਹਿ ਗਿਆ ਵੀਰੇ।
ਚਲੋ ਓਏ, ਚਲੋ
ਇੱਕ ਵਰਦੀ ਪਾਉਣ ਲਈ ਇੱਕ ਰਾਉਂਡ, ਇੱਕ ਰਾਉਂਡ ਰਹਿ ਗਿਆ ਲਾਸਟ। ਖਿੱਚ ਕੇ ਖਿੱਚ ਕੇ ਖਿੱਚ ਕੇ ਕੁੜੀ, ਖਿੱਚ ਕੇ
ਖਿੱਚ ਕੇ ਚੱਲ ਬਿੱਲੇ ਚੱਲ। ਉਹ ਤੇ ਇੱਕ ਰਾਉਂਡ ਰਹਿ ਗਿਆ, ਇੱਕ ਰਾਉਂਡ ਬਾਹਰ, ਲਾਸਟ ਰਾਉਂਡ।
ਖਿੱਚ ਕੇ, ਇੱਕ ਰਾਉਂਡ ਬਸ, ਲਾਸਟ ਇੱਕ ਰਾਉਂਡ, ਲਾਸਟ ਇੱਕ ਰਾਉਂਡ। ਵਰਦੀ ਪਾਉਣ ਲਈ ਆਵੇ ਸਪ੍ਰਿੰਟ। ਲਾਸਟ ਰਾਉਂਡ ਬਸ ਇੱਕ। ਖਿੱਚ ਕੇ, ਇੱਕ ਰਾਉਂਡ ਟਰੈਕ ਦੇ ਨਾਲ ਨਾਲ, ਟਰੈਕ ਦੇ ਨਾਲ ਨਾਲ, ਲਾਸਟ ਰਾਉਂਡ ਇੱਕ ਰਾਉਂਡ ਖਿੱਚ ਦਿਓ।
ਆ ਜਾਓ ਜੀ, ਆ ਜਾਓ।
ਇੱਕ ਰਾਉਂਡ ਲਾਸਟ।
ਪਹਿਲਾ ਮੁੰਡਾ ਆਪਣਾ ਕੰਪਲੀਟ ਕਰਕੇ ਆ ਚੁੱਕਿਆ। ਲੈ ਵੀ ਜ਼ੋਰਦਾਰ ਕਲੈਪਿੰਗ ਮੁੰਡੇ ਵਾਸਤੇ। ਬਹੁਤ ਵਧੀਆ ਬਹੁਤ ਵਧੀਆ। 5 ਮਿੰਟ 6 ਸੈਕਿੰਡ ਦੇ ਵਿੱਚ। ਚਲੋ ਚਲੋ ਚਲੋ, 5 ਮਿੰਟ 6 ਸੈਕਿੰਡ।
5:24 ਦੇ ਵਿੱਚ ਮੁੰਡਾ, 5:27 ਦੇ ਵਿੱਚ। ਚੱਲ ਚੱਲ। 5:33 ਦੇ ਵਿੱਚ। ਅੱਗੇ ਤੱਕ ਪੁੱਤ, ਅੱਗੇ ਤੱਕ। ਟਾਈਮ ਰੋਕੇ, ਟਾਈਮ ਰੋਕੇ, ਟਾਈਮ ਰੋਕੇ। ਜਦ ਤੱਕ ਲਾਈਨ ਕ੍ਰਾਸ ਨਹੀਂ, ਜਦ ਤੱਕ ਨਹੀਂ ਜਾਣਾ। 5:38 ਦੇ ਵਿੱਚ, 5:45 ਦੇ ਵਿੱਚ, 5:46। ਗੁੱਡ। ਚੱਲ ਆਸ਼ਾ, ਉਹ ਆਸ਼ਾ ਥੋੜੀ ਪਿੱਛੇ ਰਹਿ ਗਈ। ਚੱਲ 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 ਚੱਲ। 5:38, ਨਹੀਂ ਨਹੀਂ, 58, 5:58। ਚੱਲ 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 ਚੱਲ। 6 6, ਆ ਜਾ ਆ ਜਾ। 6 10, 6 11, 10 ਸੈਕਿੰਡ ਰਹਿ ਗਏ ਬੋਏ, ਖਿੱਚੋ। ਏ 6 20, 6 23, 6 24, 6 26, 6 27। ਚੱਲ ਚੱਕ ਕੇ ਥੋੜਾ। ਪਹਿਲੇ ਗਰੁੱਪ ਦੇ ਵਿੱਚੋਂ ਆਪਣੇ ਸਾਰੇ ਮੁੰਡੇ ਪਾਸ ਆ, ਸਿਰਫ ਇੱਕ ਮੁੰਡੇ ਨੂੰ ਛੱਡ ਕੇ। ਇਸ ਦੀ ਟਾਈਮਿੰਗ ਆਈ ਆ 6:40। ਸਾਰੇ ਮੁੰਡੇ ਪਾਸ ਆ ਪਹਿਲੇ ਵਾਲੇ ਗਰੁੱਪ ਵਾਲੇ, ਸਿਰਫ ਇੱਕ ਮੁੰਡਾ ਫੇਲ ਆ ਬਸ। ਬਹੁਤ ਵਧੀਆ, ਕਲੈਪਿੰਗ ਯਾਰ ਜ਼ੋਰਦਾਰ ਇਹਨਾਂ ਲਈ। ਗੁੱਡ। ਸ਼ਾਬਾਸ਼।